ਹੱਥਾਂ ਕੱਟ ਕੇ ਮੈਂ ਬੱਚਾ ਫਰੀ ਖਰੀਦਿਆ, ਕਿਸੇ ਨੂੰ ਨਹੀਂ ਪਤਾ। ਮੈਂ ਤਾਂ ਉਹ ਨਾਲ ਮੈਂ ਆਪਣੇ ਬੱਚੇ ਨੂੰ ਕੀ ਮੂੰਹ ਦਿਖਾਉਂਗੀ ਜਾ ਕੇ? ਮੈਨੂੰ ਤਾਂ ਇਹੀ ਹਾਲ ਹੈ ਵੀ ਪਤਾ ਸਰ, ਮੈਂ ਐਤਵਾਰ ਦੀ ਆਈ ਹਾਂ, ਮੈਨੂੰ ਉੱਥੇ ਹੀ ਜਵਾਬ ਦੇ ਦਿੰਦੇ ਵੀ ਡ੍ਰਿਪ ਬੰਦ ਕਰਕੇ ਚਲੇ ਜਾਂਦਾ ਸੀਗਾ ਬਾਰਾਂ ਵਜੇ।
ਕੋਈ ਨਾ ਯਾਰ, ਪਹਿਲਾਂ ਆ ਬਿਆਨ ਦੇਖੋ ਯਾਰ।
ਇਹ ਡਾਕਟਰ ਨੂੰ ਸੁਣਨਾ ਨਾ ਛੱਡੋ, ਅੰਦਰ ਹਾਲੇ ਮੀਟਿੰਗਾਂ ਕਰ ਦੇਣਗੇ। ਮੈਂ ਤਾਂ ਹੀ ਉਹਨਾਂ ਦੇ ਕੋਲ ਬੈਠੀ ਸੀ ਕਿ ਬੈਠੋ ਉੱਥੇ ਜਾ ਕੇ ਇੱਕ ਜਾਣਾ। ਇਹ ਸਾਰੇ ਹਾਲ ਸਾਡੀ ਭਾਵਨਾ ਨਾਲ
ਉਹ ਕਰਦੇ ਹੋ, ਉਹ ਦੇਖੋ ਉੱਥੇ ਨੂੰ ਕਿੱਥੇ ਨੂੰ ਜਾਂਦਾ ਜਾਂ ਉਹਦਾ ਰਾਹ ਕਿੱਧਰ ਨੂੰ ਆ, ਦੇਖੋ ਉਧਰ ਹੈਂ, ਦੇਖੋ ਫਿਰ ਇਹ ਫਿਰ ਤੁਸੀਂ ਫੇਕਣ ਫੜ ਜਾ, ਇਹਦਾ ਰਾਹ ਦੇਖੋ ਕਿੱਧਰ ਨੂੰ ਆ ਸਕਦਾ।
ਅੰਦਰੇ ਅੰਦਰੇ ਆ ਤਾਂ।
ਦੇਖੀਏ ਉਹਨਾਂ ਨੂੰ ਨੀ। ਵੀ ਜਿਹੜੀ ਟੀਮ ਆਉਂਦੀ ਹੈ ਲੁਧਿਆਣਿਓਂ, ਡੀਐਮਸੀ ਮੈਡਮ ਤੁਰੇ ਫਿਰਦੇ ਨੇ, ਉੱਥੇ ਟਵਾਣਾ ਸਾਹਿਬ ਤੁਰੇ ਫਿਰਦੇ ਨੇ, ਉਹਨਾਂ ਨੂੰ ਪੁੱਛਦੇ ਵੀ ਆ ਕੇ ਆ ਕੇ ਆਹ ਤਾਂ ਦੇਖੋ।
ਚਲੋ ਜੇ ਕਿਸੇ ਦਾ ਆਪਦਾ ਬੱਚਾ ਤਕਲੀਫ ਹੋਵੇ ਨਾ, ਉਹ ਮੇਰਾ ਬੱਚਾ ਸੀਗਾ, ਉਹਦੀ ਤਕਲੀਫ ਕਿਸੇ ਨੂੰ ਤਾਂ ਕੋਈ ਨਹੀਂ ਹੈਗੀ ਨਾ।
ਇੰਜ ਨਹੀਂ ਹੁੰਦਾ।
ਮੈਂ ਕਿਉਂ ਨਹੀਂ ਹੁੰਦਾ?
ਬੇਟੇ, ਤੇਰੇ ਨਾਲ ਪੂਰੀ ਸਿੰਪਥੀ ਹੈ ਸਾਨੂੰ, ਤੇਰੇ ਨਾਲ
ਕਰੀਏ ਬੈਠੀ ਦੀ ਹਾਂ ਵੀ ਉਹਨਾਂ ਨੂੰ ਇੰਨੀ ਨਾਲ ਇਹ ਵੀ ਇੰਨੀ ਜਾਣਕਾਰੀ ਨਹੀਂ ਹੈ ਉਹ ਕਿ ਉਹਨਾਂ ਨੂੰ ਸਿਵਲ ਹਸਪਤਾਲ ਵਾਲਿਆਂ ਨੂੰ।
ਅਸੀਂ ਸਿਵਲ ਵਾਲਿਆਂ ਨੂੰ ਕਦੇ ਜਾਣਕਾਰੀ ਨਹੀਂ ਹੈਗੀ। ਅਸੀਂ ਅਸੀਂ ਉੱਥੇ ਸਕੈਨ ਨਹੀਂ ਭੇਜਦੇ ਕਿਉਂਕਿ ਉੱਥੇ ਅੱਛੇ ਨਹੀਂ ਹੈ।
ਇਹ ਕੀ ਕਰਦਾ ਸਰਕਾਰੀ ਬੈਠਾ?
ਸਰਕਾਰੀ ਜਿਹੜੇ ਹੈਗੇ ਨੇ ਨਾ,
ਇਹਦੇ ਚ
ਸਹੀ ਆ, ਉਹ ਸਮਝ ਲੈਂਦੇ ਆ।
ਇਹਦੇ ਚ ਉਹ ਤੂੰ ਇਹ ਕਾਹਨੂੰ ਖੜਾ ਹੋ ਗਿਆ? ਬਹਿ ਜਾ ਯਾਰ ਡਾਕਟਰ, ਬਹਿ ਜਾ ਵੀਰੋ।
ਡਾਕਟਰ ਲੋਕਦਾ ਡਾਕਟਰ।
ਉਹ ਕਾਹਨੂੰ ਤੇ ਡਾਕਟਰ ਬਹਿ ਜਾ ਯਾਰ, ਡਾਕਟਰ ਐ ਨਾ ਫਿਰ ਆਪਣੀ ਕੁਰਸੀ ਤੇ ਬਹਿ ਜਾ।
ਚੋਰ ਆ।
ਪਲੀਜ਼, ਨਹੀਂ ਨਹੀਂ, ਬੈਠ ਤਾਂ ਜਾ।
ਹਾਂ, ਬਿਠਾ ਲਓ।
ਇੱਕ ਮਿੰਟ।
ਮੈਂ ਕਹਿੰਦਾ ਆਪਣੀ ਕੁਰਸੀ ਤੇ ਬੈਠੇ ਸੀ, ਕੁਰਸੀ ਤੇ ਬਹਿ ਜਾਓ ਬਾਈ ਜੀ। ਹਾਂ।
ਇਹ ਹੁਣ ਇਹ ਤਾਂ ਹੁਣ ਬਹੁਤ ਬੁਰੀ ਗੱਲ ਹੋ ਗਈ ਜਿਹੜੀ ਹੋ ਗਈ, ਬੱਚਾ ਗਿਆ, ਕਿਸੇ ਦਾ ਬੱਚਾ ਜਾਣਾ ਬਹੁਤ ਗਲਤ ਗੱਲ। ਹੁਣ ਆਪਾਂ ਅੱਗੇ ਕਿਸ ਤਰ੍ਹਾਂ ਜਾਣਾ? ਦੇਖੋ, ਗੱਲ ਸੁਣੋ।
ਤੁਸੀਂ ਡਾਕਟਰ ਸਾਹਿਬ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਆਹ ਕੁਰਸੀ ਛੱਡ ਦਿਓ, ਡਾਕਟਰ ਨੂੰ ਉੱਥੇ ਬੈਠੋ। ਆਹ ਛੱਡ ਦਿਓ ਕੁਰਸੀ, ਆਹ ਛੱਡ ਦਿਓ, ਡਾਕਟਰ ਸਾਹਿਬ ਬੈਠੋ ਆਪਣੀ ਕੁਰਸੀ ਤੇ ਬੈਠੋ।
ਬੋਲਦਾ ਵੀ ਨਹੀਂ ਹੈਗਾ।
ਤੁਸੀਂ ਦੋ ਜਣੇ ਸਾਨੂੰ
ਅੰਕਲ ਜੀ, ਤੁਸੀਂ ਰਹੋ ਰੇ।
ਨਹੀਂ, ਮੈਂ
ਨਹੀਂ, ਤੁਸੀਂ ਸਾਰੇ ਜਣੇ ਬਾਹਰ ਹੋ, ਤੁਸੀਂ ਅੰਦਰ ਆ ਜਾਓ।
ਨਹੀਂ, ਮੇਰੀ ਗੱਲ ਸੁਣ।
ਉਹ ਬਾਈ ਜੀ, ਤੁਸੀਂ ਇੱਕ ਪਾਸੇ ਹੋ ਜਾਓ, ਡਾਕਟਰ ਸਾਹਿਬ ਉਹਨੇ ਫੋਨ ਕਿੱਥੇ ਖੜਾ?
ਕਿਤੇ ਨਹੀਂ ਕੋਈ ਗੱਲ ਨਹੀਂ, ਛੱਡ ਦੇ ਬੇਟੇ, ਹੱਥ ਨਹੀਂ ਲਾਉਣਾ, ਐ ਨਹੀਂ ਹੱਥ ਲਾਉਣਾ, ਐ ਨਹੀਂ ਹੱਥ ਨਹੀਂ ਲਾਉਣਾ।
ਨਹੀਂ ਨਹੀਂ,
ਕੋਈ ਡਾਕਟਰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ ਗੱਲ।
ਯਾਰ, ਡਾਕਟਰਾਂ ਦੇ ਡਾਕਟਰਾਂ ਨੂੰ ਯਾਰ ਇਸ ਤਰ੍ਹਾਂ ਬਹੁਤ ਹੋ ਜਾਓ, ਆ ਜਾ ਡਾਕਟਰ ਬਹਿ ਜਾ ਇੱਥੇ ਬਈ, ਉੱਥੇ
ਇੱਕ ਮਿੰਟ, ਇਸ ਤਰ੍ਹਾਂ ਨਹੀਂ।
ਉਹ ਫਾਇਦਾ ਨਹੀਂ, ਡਾਕਟਰ ਸਾਹਿਬ ਬੜੇ ਪਿਆਰ ਨਾਲ ਕਹਿੰਦੇ ਉਹਨੂੰ ਬਿਠਾ ਲਓ।
ਬੇਟਾ, ਇਸ ਤਰ੍ਹਾਂ ਨਹੀਂ, ਇਹ ਗਲਤ ਹੈ।
ਪਹਿਲਾਂ ਮੇਰੇ ਸੁਣ ਗੱਲ।
ਕਰੀ ਜਾਣਾ ਤੂੰ ਮੇਰੇ ਸਿਰ ਤੇ ਚੜੀ।
ਲੋੜ ਹੀ ਨਹੀਂ ਉਹਨਾਂ ਨੂੰ।
ਨਹੀਂ, ਬੰਦ ਕਰੋ। ਨਹੀਂ ਸੀ, ਸਾਡੇ ਨਾਲ ਕਾਹਦਾ ਗੱਲ ਕਰ ਰਿਹਾ ਤੂੰ?
ਯਾਰ, ਤੁਹਾਡੇ ਕੋਲ ਨਹੀਂ
ਨਹੀਂ ਹੈਗਾ।
ਚੜਦਾ ਨਹੀਂ ਗੱਦੀ ਸੱਤ, ਸਵੇਰੇ ਫੇਰ ਲੈ ਕੇ ਚੜਦਾ ਨਹੀਂ ਗੱਦੀ ਸੱਤ, ਨਾ ਇਹਦੇ ਕੋਲ ਕੋਈ ਸਹੂਲਤ ਆ। ਆਹ ਆਪਦੇ ਤੇ ਪਰਦੇ ਲਈ ਬੈਠਾ, ਉੱਧਰ ਜਾ ਕੇ ਦੇਖੋ ਕੀ ਬੁਰਾ ਹਾਲ ਹੈ, ਨਾ ਕੋਈ ਪਾਣੀ ਦਾ ਸਿਸਟਮ ਆ ਇਹਦੇ ਕੋਲ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਤੇ ਤੇ ਕੀ ਗੱਲ ਕੀ ਹੋਈ ਹੈ ਜੀ ਇੱਥੇ?
ਇੱਥੇ ਮੇਰਾ ਬੱਚਾ ਐਡਮਿਟ ਸੀਗਾ ਜੀ। ਮੈਂ ਉਹਨੂੰ ਬਾਈ ਤਰੀਕ ਨੂੰ ਇੱਥੇ, ਇੱਕੀ ਬਾਈ ਨੂੰ ਇੱਥੇ ਸ਼ਾਮ ਨੂੰ ਲੈ ਕੇ ਆਇਆ ਸੀਗਾ ਜੀ। ਜਾਣੀ ਉਹ 'ਚ ਪਹਿਲਾਂ ਅਸੀਂ ਗਏ ਸੀ ਦਿੱਲੀ ਵਾਲਿਆਂ ਦੇ। ਹਾਂ, ਉਹਨਾਂ ਨੇ ਸਾਰੇ ਟੈਸਟ ਕਰਵਾਏ ਨੇ, ਕਲੀਅਰ ਆਏ ਨੇ ਜੀ ਬਿਲਕੁਲ, ਸਿਰਫ ਇਹਨੂੰ ਇਨਫੈਕਸ਼ਨ ਸੀਗੀ ਜੀ। ਹਾਂਜੀ, ਤੇ ਇੱਥੇ ਆ ਕੇ ਬ- ਜ- ਜਾਣੀ ਦੋ ਇੱਕ ਦਿਨ ਉਹ ਠੀਕ ਰਿਹਾ, ਤੇ ਜਦ ਅਸੀਂ ਸ਼ਾਮ ਨੂੰ ਆ ਕੇ ਇਹਨਾਂ ਨੇ ਐਡਮਿਟ ਕਰਾਤਾ ਅਸੀਂ ਆ ਕੇ ਉਰੇ। ਹਾਂਜੀ,
ਉਸ ਤੋਂ ਬਾਅਦ
ਉਸ ਤੋਂ ਬਾਅਦ ਇਹ ਸਾਨੂੰ ਕਹਿੰਦੇ ਵੀ ਇਹ ਦੇਖ ਕੇ ਕਹਿੰਦੇ ਵੀ ਉਹ- ਉਹਦੀ ਰਿਪੋ- ਜਿਹੜੀ ਉਹਨਾਂ ਨੇ ਰਿਪੋਰਟਾਂ ਕਰੀ ਹੋਈਆਂ ਸੀ ਦਿੱਲੀ ਵਾਲੇ ਨੇ, ਉਹਦੀ ਆਧਾਰ ਤੇ ਇਹ ਆਪਣਾ ਟ੍ਰੀਟਮੈਂਟ ਕਰੀ ਗਏ। ਜਾਣੀ ਇਹਨਾਂ ਨੇ ਆਪਦਾ ਕੋਈ ਟੈਸਟ ਨਹੀਂ ਕਰਵਾਇਆ, ਕੁਛ ਨਹੀਂ ਕਰਵਾਇਆ। ਤੇ ਬਾਅਦ ਚ ਫਿਰ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਐਡਮਿਟ ਕਰ ਲਾਂਗੇ, ਵੀ ਇੰਨੀ ਕੋਈ ਖਾਸ ਗੱਲ ਨਹੀਂ, ਠੀਕ ਹੋ ਜਾਊਗਾ। ਹਾਂਜੀ, ਵੀ ਇਨਫੈਕਸ਼ਨ ਆ ਵੀ ਉਹ ਘਟ ਜੂਗੀ। ਅਸੀਂ ਕਿਹਾ ਚੱਲ ਚਲੋ, ਅਸੀਂ ਐਡਮਿਟ ਕਰਵਾਤਾ ਜੀ। ਦੋ ਕੁ ਦ- ਦੋ ਕੁ ਦਿਨ ਐਡਮਿਟ ਅਸੀਂ ਕ- ਕਰਾ ਕੇ ਰੱਖਿਆ ਉਰੇ। ਅ, ਫਿਰ ਕਹਿੰਦੇ ਵੀ ਚਲੋ ਵੀ ਬੱਚੇ ਦੀ ਕੰਮ, ਫਿਰ ਕਹੀ ਕਹਿੰਦੇ ਕੰਮ ਇਹਦਾ ਵਧਿਆ ਹੋਇਆ ਇਹ ਐਂ ਫਲਾਨਾ ਢਿਮਕਾ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਵੀ ਤੁਸੀਂ ਦ- ਦੱਸੋ ਸਾਨੂੰ, ਨਹੀਂ ਫਿਰ ਅਸੀਂ ਬੱਚਾ ਲੈ ਜਾਂਦੇ ਹਾਂ। ਕਹਿੰਦੇ ਫਿਰ ਕੀ ਕਹਿੰਦੇ ਕੋਈ ਨਾ ਅਸੀਂ ਸਾਂਭਾਂਗੇ ਸਾਂਭਾਂਗੇ। ਜਾਣੀ ਸਾਨੂੰ ਦ- ਉਹ ਦਲੇਰੀ ਦੇਈ ਗਏ ਨੇ ਜੀ। ਹਾਂਜੀ, ਝੂਠੇ ਤਸੱਲੇ ਦੇ ਦੇਈ ਗਏ ਨੇ ਵੀ ਤੁਹਾਡਾ ਬੱਚਾ ਬਿਲਕੁਲ ਠੀਕ ਆ। ਤੇ ਅਸੀਂ ਜੇ ਅ, ਸ਼ਾਮ ਨੂੰ ਮਤਲਬ ਹੁਣ ਉਹ ਛੋਟਾ ਜਿਹਾ ਬੱਚਾ ਜੀ, ਚਾਰ ਦਿਨ ਉਹਨੂੰ ਚਾਰ ਚਾਰ ਦਿਨ ਕਿਹੜਾ ਬੱਚਾ ਜਿਹੜਾ ਬਿਨਾਂ ਦੁੱਧ ਤੋਂ ਰਹਿ ਜੂ? ਜੇ ਇਹਨੂੰ ਉਹ ਗਲੂਕੋਜ਼ ਲਾਉਂਦੇ ਦੀ ਤਾਂ ਉਹਦੀ ਅੱਧੀ ਬੋਤਲ ਰੱਖ ਲੈਂਦੇ ਦੀ, ਇੱਕ ਚੋਂ ਵੀ ਅੱਧੀ ਰੱਖ ਕੇ ਲੈਂਦੇ ਦੀ, ਇਹ ਇੱਕ ਚੋਂ ਅੱਧੀ ਰੱਖ ਕੇ ਉਹਨੂੰ ਬੰਦ ਕਰ ਦਿੰਦੇ ਸੀ। ਜੇ ਅਸੀਂ ਸਰ ਨੂੰ ਬੁਲਾਉਣਾ ਵੀ ਬੱਚਾ ਸਾਡਾ ਬਹੁਤ ਤੜਪ ਰਿਹਾ, ਨਾ ਉਹਨੂੰ ਪਾਣੀ ਦੇ ਦਿਓ ਮਾੜਾ ਜਿਹਾ ਪਾ- ਵੀ ਬੁੱਲਾਂ ਨੂੰ ਲਾਇਓ, ਅੰਦਰ ਨਾ ਜਾਵੇ। ਵੀ ਇਹ ਫਿਰ ਇਹ ਕਹਿੰਦੇ ਸੀਗੇ ਵੀ ਜੇ ਇਹਨੂੰ ਫਿਰ ਫੋਨ ਕਰਦੇ ਸੀ ਨਾ ਤਾਂ ਇਹ ਆ ਕੇ ਚੈੱਕ ਕਰਦੇ ਸੀ, ਉੱਪਰ ਜਾ ਕੇ ਪੈ ਜਾਂਦੇ ਸੀ ਮੌਜ ਨਾਲ। ਉਹ ਕੁੜੀਆਂ ਇਹਨਾਂ ਨੇ ਸਟਾਫ ਵਾਲੀਆਂ ਰੱਖੀਆਂ ਉਹਨਾਂ ਨੂੰ ਕੋਈ ਅਕਲ ਨਹੀਂ, ਉਹਨਾਂ ਨੂੰ ਤਾਂ ਸਟੀਮ ਵੀ ਨਹੀਂ ਦੇਣੀ ਆਉਂਦੀ ਹੈਗੀ ਜੀ ਵੀ ਸਟੀਮ ਬੱਚੇ ਨੂੰ ਕਿਵੇਂ ਦੇਈਦੀ ਆ। ਸਾਨੂੰ ਕਹਿੰਦੇ ਸੀ ਆ ਫੜ ਲਓ, ਅਸੀਂ ਹੋਰ ਵੀ ਕੰਮ ਕਰਨੇ ਨੇ। ਵੀ ਅਸੀਂ ਫਿਰ ਪੈਸਾ ਕਾਹਦੇ ਵਾਸਤੇ ਭਰ ਰਹੇ ਹਾਂ ਤੁਹਾਨੂੰ? ਜੇ ਜੇ ਅਸੀਂ ਆਪੇ ਡਾਕਟਰ ਹੁੰਦੇ ਫਿਰ ਤੁਹਾਤੋਂ ਅਸੀਂ ਕੀ ਕਰਵਾਉਣਾ ਸੀਗਾ?
ਤੁਹਾਨੂੰ ਐਂਡ 'ਚ ਫਿਰ ਉਸ ਤੋਂ ਬਾਅਦ ਕੀ ਹੋਇਆ ਜੀ?
ਇਹਨਾਂ ਉਸ ਤੋਂ ਬਾਅਦ ਇਹਨਾਂ ਨੇ ਸਾ- ਅਸੀਂ ਫਿਰ ਕਹਿੰਦੇ ਅਸੀਂ ਆਪਣੀਆਂ ਰਿਪੋਰਟਾਂ ਕਰਾਉਣੀਆਂ ਨੇ ਦੁਬਾਰੇ। ਇਹ ਆਪਣੀਆਂ ਰਿਪੋਰਟਾਂ ਕਰਨ ਚਲੇ ਗਏ ਜੀ। ਹਾਂ ਜੀ, ਫਿਰ ਅ, ਜਦ ਰਿਪੋਰਟਾਂ ਉੱਥੇ ਇਹ ਅਸੀਂ ਇਹਨੂੰ ਕਿਹਾ ਇਹ ਵੀ ਅ, ਸਾਡੀ ਕੁੜੀ ਇੱਕ ਨਰਸ ਆ ਭਾਣਜੀ ਮੇਰੀ, ਉਹ ਕਹਿੰਦੀ ਵੀ ਮਾਮਾ ਜੀ ਮੈਂ ਇੱਥੇ ਵੀ ਜਾਣਦੀ ਆ, ਵੀ ਆਪਾਂ ਉੱਥੋਂ ਕਰਵਾ ਲੈਣੇ ਸਕੈਨਾਂ ਵੀ ਵਧੀਆ ਨੇ। ਜਦ ਇਹ ਆਪਣੀ ਮਰਜ਼ੀ ਨਾਲ ਉੱਥੇ ਭੇਜ ਰਿਹਾ, ਜੇ ਫਿਰ ਜੇ ਇਹਨੂੰ ਅਸੀਂ ਲੈਬੋਰਟਰੀ 'ਚ ਕਹਿੰਦੇ ਸੀਗੇ ਵੀ ਉਹ 'ਚ ਟੈਸਟ ਕਰਾ ਲਓ, ਕਹਿੰਦਾ ਸੀ ਨਾ, ਜਿੱਥੇ ਮੈਂ ਕਹੂੰ ਕਹੂੰਗਾ ਵੀ ਉੱਥੇ ਹੀ ਜਾਣਾ। ਜਾਣੀ ਇਹਨੇ ਆਪਦੀਆਂ ਰਿਪੋਰਟਾਂ ਆਪ ਇਹ ਤਿਆਰ ਕਰੀਆਂ ਹੋਈਆਂ ਨੇ। ਇਹਨੇ ਸਾਡਾ ਬੱਚਾ, ਅਸੀਂ ਤਾਂ ਤਿੰਨ ਧੀਆਂ ਨੇ ਮੇਰੀਆਂ ਜੀ, ਬੱਚਾ ਮਸੀਂ ਆਹ ਅਡਾਪਟ ਕਰਿਆ ਸੀ ਅਸੀਂ, ਇਹਨੇ ਸਾਤੋਂ ਉਹ ਵੀ ਖੋਹ ਲਿਆ ਜੀ। ਇਨਸਾਫ ਚਾਹੀਦਾ ਸਾਨੂੰ। ਸਾਡੇ ਬ- ਚਲੋ ਬੱਚਾ ਸਾਡੀ ਦੁਨੀਆ ਤਾਂ ਖਤਮ ਹੋ ਗਈ, ਵੀ ਹੋਰਾਂ ਦੇ ਬੱਚੇ ਬਚ ਜਾਣ ਜੀ। ਜੇ ਇਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਤੇ ਇਹਨੂੰ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਅੱਗੇ- ਅੱਗੇ ਅੱਗੇ ਨੂੰ ਵੀ ਹੋਰ ਡਾਕਟਰਾਂ ਨੂੰ ਵੀ ਅਕਲ ਆ ਜੇ ਵੀ ਇਦਾਂ ਨਹੀਂ ਕਰੇ ਕਿਸੇ ਨਾਲ।
ਤੁਹਾਡਾ ਨਾਮ?
ਪਰਮਜੀਤ ਕੌਰ।
ਕੀ ਗੱਲ ਕੀ ਹੋਈ ਹੈ ਜੀ?
ਬੱਚਿਆਂ ਨੂੰ ਸਾਨੂੰ ਨਹੀਂ ਪਤਾ ਹੈਗਾ ਵੀ ਕੀ ਗੱਲ ਸੀਗੀ, ਗੱਲ ਡਾਕਟਰਾਂ ਨੂੰ ਪਤਾ ਹੁੰਦਾ ਵੀ ਬੱਚੇ ਨੂੰ ਕੀ ਪ੍ਰੋਬਲਮ ਆਉਂਦੀ ਹੈ। ਇਹ ਕਹਿੰਦੇ ਇਨਫੈਕਸ਼ਨ ਆ,
ਇਹਨਾਂ ਨੂੰ ਕੱਲ ਕਿਹਾ ਵੀ ਠੀਕ ਆ।
ਇੱਕ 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 ਮਿੰਟ ਵਾਈਟ ਕਰ ਲਓ। ਹਾਂਜੀ।
ਇਹਨਾਂ ਨੂੰ ਇਹ ਕਹਿੰਦੇ ਵੀ ਇਨਫੈਕਸ਼ਨ ਆ, ਸਿਰਫ ਇਨਫੈਕਸ਼ਨ ਕਹਿ ਕੇ ਇਹਨਾਂ ਨੇ ਬੱਚਾ ਅਡਾ- ਮਤਲਬ ਜਾਣੀ ਜਿੱਥੇ ਰੱਖਿਆ। ਉਸ ਤੋਂ ਬਾਅਦ ਕਹਿੰਦੇ ਕਹਿੰਦੇ ਜਿਹੜੀ ਫਰੂਟ ਪਤਾ ਨਹੀਂ ਕਿ ਕੋਈ ਸਾਹ ਮਤਲਬ ਜਿਹੜੀ ਆਪਣੇ ਕੋਲ ਫਰੈਸ਼ ਕਾਲ ਨਾਲੀ ਨਾਲੀ ਹੁੰਦੀ ਆ ਵੀ ਬਲੌਕ ਆ, ਉਹ ਕਹਿੰਦੇ ਬਲੌਕ ਆ। ਤੇ ਕਹਿੰਦੇ ਉਹ ਇਹਨਾਂ ਨੇ ਬੱਚੇ ਦਾ ਦੁੱਧ ਬਿਲਕੁਲ ਬੰਦ ਕਰਤਾ। ਬੱਚੇ ਨੂੰ ਬੱਚੇ ਨੂੰ ਸੋਮਵਾਰ ਦਾ ਦੁੱਧ ਦਿੱਤਾ ਹੋਇਆ, ਜਦ ਕਿ ਇਹਨਾਂ ਨੇ ਇੱਕ ਡ੍ਰਿਪ ਲਾਉਂਦੇ ਰਹੇ ਨੇ, ਨਹੀਂ ਤਾਂ ਬੱਚਾ ਡ੍ਰਿਪ ਦੇ ਸਹਾਰੇ ਹੀ ਰਹਿੰਦਾ।
ਚਾਰ ਦਿਨ ਹੋ ਗਏ ਭੁੱਖਾ ਹੀ ਵਿਚਾਰਾ।
ਇੱਕ ਡ੍ਰਿਪ ਲਾਉਂਦੇ ਰਹੇ ਨੇ, ਇੱਕ ਡ੍ਰਿਪ ਵੀ ਇਹ ਗਿਆਰਾਂ ਵਜੇ ਤੋਂ ਬੰਦ ਕਰ ਦਿੰਦੀ। ਮੇਰਾ ਪੁੱਤ ਸਾਰੀ ਰਾਤ ਵਿਲਕੀ ਜਾਂਦੀ। ਮੈਂ ਪਾਣੀ ਮੂੰਹ ਤੇ ਗਿੱਲਾ ਕਰ ਕਰਕੇ ਮੈਂ ਹਲੇ ਮੇਰੇ ਮੁੰਡੇ ਦੇ ਨਾਲ ਮੈਂ ਦਰ ਰਾਤ ਕੱਢੀ ਆ, ਸਾਰੀਆਂ ਰਾਤਾਂ ਮੈਂ ਪਾਣੀ ਗਿੱਲਾ ਕਰਕੇ ਬੁੱਲ ਤੇ ਲਾਉਣਾ ਤਾਂ ਮੇਰੇ ਬੇਟੇ ਨੇ ਹਾਲੇ ਰਾਤ ਕੱਢਣੀ। ਮੈਂ ਇਹਨੂੰ ਕਹਿਣਾ ਵੀ ਡਾਕਟਰ ਸਾਹਿਬ, ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਇੱਦਾਂ ਟ੍ਰੀਟਮੈਂਟ ਹੋਊਗਾ, ਹੋਇਆ ਵੀ ਉਦਾਂ ਹੀ ਹੈ, ਚਲੋ ਕੋਈ ਗੱਲ ਨਹੀਂ, ਠੀਕ ਆ, ਅੰਦਰੋਂ ਨਾੜ ਦਾ ਕੋਈ ਗੰਦ ਚੱਲ ਪਿਆ ਹੋਊਗਾ, ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਕੱਲ੍ਹ ਰਿਪੋਰਟਾਂ ਕਰਾਈਆਂ। ਮੈਂ ਕਿਹਾ ਵੀ ਡਾਕਟਰ ਸਾਹਿਬ ਬੱਚੇ ਨੂੰ ਦੁੱਧ ਦੇ ਸਕਦੇ ਆ? ਕਹਿੰਦੇ ਵੀ ਹਾਂ, ਵੀ ਹੁਣ ਦੀਆਂ ਰਿਪੋਰਟਾਂ ਆ ਜਾਣਗੀਆਂ ਵੀ ਫਿਰ ਦੁੱਧ ਦੇ ਦਿਓ। ਚਲੋ ਰਿਪੋਰਟਾਂ ਮੈਂ ਤਾਂ ਐਂ ਕਹਿੰਦੀ ਵੀ ਜਿਹੜੀਆਂ ਅ- ਅੱਜ ਤੋਂ ਉਹ ਉਹਦੇ ਰਿਪੋਰਟਾਂ ਕਰਾਈਆਂ ਇੰਨ- ਇੰਨੀ ਉਹ ਆਈ ਆ, ਉਹਦੇ ਵਿੱਚ ਦੁੱਖ ਆਇਆ। ਹੁਣ ਕਾ ਤੋਂ ਫਿਰ ਹਾਲੇ ਦੇਖੀ ਇੱਕੋ ਲਖਤ ਠੀਕ ਆ ਗਈਆਂ ਸਾਰੀਆਂ ਰਿਪੋਰਟਾਂ। ਕਹਿੰਦੇ ਰਿਪੋਰਟਾਂ ਠੀਕ ਨੇ, ਫਿਰ ਕਹਿੰਦੇ ਦੁੱਧ ਨਹੀਂ ਦੇਣਾ ਹੈਗਾ। ਜੇ ਮੇਰੇ ਬੱਚੇ ਨੂੰ ਅੰਦਰਲੀ ਪ੍ਰੋਬਲਮ ਹੈਗੀ ਸੀ ਤੇ ਤਾਂ ਆਹੀ ਆ ਡਾਕਟਰ ਨੇ ਮੈਨੂੰ ਦੁੱਧ ਨਹੀਂ ਦੇਣ ਦਿੱਤਾ ਹੈਗਾ ਮੇਰੇ ਬੱਚੇ ਨੂੰ।
ਪਹਿਲਾਂ ਵੀ ਇੱਥੋਂ ਟ੍ਰੀਟਮੈਂਟ ਚੱਲਦਾ ਸੀ ਬੱਚੇ ਦਾ?
ਕ- ਬੱਚੇ ਨੂੰ ਮੈਂ ਜਿੱਦੇ ਉਲਟੀ ਲੱਗੀ ਆ ਮੇਰੇ ਬੱਚੇ ਨੂੰ, ਮੈਂ ਇੱਥੋਂ ਹੀ ਸਤਾਰਾਂ ਤਰੀਕ ਨੂੰ ਦਵਾਈ ਦਵਾ ਕੇ ਲੈ ਕੇ ਗਈ ਹਾਂ, ਮੈਂ ਉਹੀ ਦਵਾਈ ਉਹਨੂੰ ਦੇਈ ਗਈ ਹਾਂ ਸਤਾਰਾਂ ਤਰੀਕ ਨੂੰ। ਉਹਦੀ ਉਲਟੀ ਤਾਂ ਹੋ ਗਈ ਬੰਦ, ਲੇਕਿਨ ਉਹ ਵੈਸੇ ਬੁਖਾਰ ਨਹੀਂ ਸੀ ਉਹਦਾ ਟੁੱਟ ਰਿਹਾ ਸੀ। ਫੇਰ ਮੈਂ ਇਹਨਾਂ ਦੇ ਕੋਲੇ ਵੀ ਫੇਰ ਲੈ ਕੇ ਆਈ ਹਾਂ, ਇਹਨਾਂ ਨੇ ਐਡਮਿਟ ਕਰ ਲਿਆ।
ਬੱਚੇ ਦੀ ਡੈਥ ਕਦੋਂ ਹੋਈ ਹੈ?
ਹਾਂਜੀ,
ਬੱਚੇ ਦੀ ਡੈਥ ਮੈਂ ਕਿਹਾ ਕਦੋਂ ਹੋਈ ਹੈ?
ਬੱਚੇ ਦਾ ਦਾ- ਸਵੇਰੇ ਹੋਈ ਆ ਸਾਢੇ ਛੇ ਵਜੇ। ਮੈਂ ਮੈਂ ਸਾਰੀ ਰਾਤ ਬੱਚਾ ਲਈ ਬੈਠੀ ਰਹੀ ਆਪਦਾ। ਮੈਨੂੰ ਸਿਰਫ ਇੱਕ ਮਿੰਟ ਲਈ ਮੈਨੂੰ ਇਸ ਤਰ੍ਹਾਂ ਟੌਂਕਾ ਲੱਗਿਆ, ਮੈਂ ਆਪਦਾ ਬੱਚਾ ਦੇਖਿਆ ਵੀ ਠੀਕ ਆ ਇਹਨੂੰ, ਪਰ ਠੀਕ ਨਹੀਂ ਸੀਗਾ। ਰਾਤ ਸਾਹ ਤਾਂ ਮਤਲਬ ਚ ਲੈ ਰਿਹਾ ਸੀਗਾ, ਪ- ਪ- ਉਹ ਮ- ਮ- ਦੇਖੀ ਲੈ ਹੈ ਹਰ ਸਾਲ ਰੋਂਦਾ ਕੁਛ ਨਹੀਂ ਸੀਗਾ, ਰੋਂਦਾ ਨਹੀਂ ਸੀਗਾ ਬਿਲਕੁਲ ਵੀ।
ਤੇ ਤੁਸੀਂ ਅ, ਕੋਸ਼ਿਸ਼ ਅ, ਨਾ, ਡਾਕਟਰ ਸਾਹਿਬ ਨੇ ਕਿਹਾ ਵੀ ਜਾਂ ਰੈਫਰ ਕਰ ਦੋ, ਕੁਛ ਇਸ ਤਰ੍ਹਾਂ ਦੀ ਕਿਹਾ ਸੀ ਤੁਸੀਂ ਵੀ ਕੁਛ?
ਉਹ ਉਹਨਾਂ ਨੇ ਸਿਰਫ ਏਦਾਂ ਦਾ ਲਾ ਕੇ, ਉਹਨਾਂ ਨੇ ਏਦਾਂ ਦਾ ਲਾ ਕੇ ਦੇਖ ਕੇ ਸਾਰਾ ਚੈੱਕ ਕਰਕੇ ਪੇਟ ਦੱਬ ਕੇ ਕਹਿੰਦੇ ਠੀਕ ਆ, ਬਸ ਠੀਕ ਆ ਤੁਹਾਡਾ ਬੱਚਾ।
ਉਹ ਕਹਿੰਦੇ ਠੀਕ ਆ।
ਜਦ ਕਿ ਸਾਡਾ ਬੱਚਾ ਸਾਨੂੰ ਰਾਤ ਕਿਹਾ ਮੈਂ ਉਹਨਾਂ ਨੂੰ, ਮੈਂ ਕਿਹਾ ਡਾਕਟਰ ਸਾਹਿਬ ਠੀਕ ਵੀ ਹੈਗਾ? ਕਹਿੰਦੇ ਹਾਂ ਠੀਕ ਆ। ਮੈਂ ਕਿਹਾ ਵੀ ਫਿਰ ਕੋਈ ਗੱਲ ਨਹੀਂ, ਇਹਨੂੰ ਦੁੱਧ ਪਿਲਾ ਦਿਓ। ਕਹਿੰਦੇ ਪਰ ਦੁੱਧ ਨਹੀਂ ਪਿਲਾਉਣਾ ਹੈਗਾ, ਇਹਨੂੰ ਦੁੱਧ ਨਹੀਂ ਪਿਲਾਉਣ ਦਿੱਤਾ ਹੈਗਾ ਰਾਤ ਦੇ।
ਭੁੱਖ ਦੀ ਮਾਰੇ ਹੋਇਆ ਸਾਡਾ ਮੁੰਡਾ ਜੀ।
ਸਹੀ ਗੱਲ ਹੈ ਜੀ, ਦੁੱਧ ਨਹੀਂ ਪਿਲਾਉਣ ਦਿੱਤਾ ਹੈਗਾ ਜੀ।
ਦੁੱਧ ਨਹੀਂ, ਚਾਰ ਦਿਨ ਹੋ ਗਏ ਇਹਨੂੰ ਦੁੱਧ ਨਹੀਂ ਪੀਣ ਦਿੱਤਾ ਹੈਗਾ ਮੇਰੇ ਬੇਟੇ ਨੂੰ।
ਚਾਰ ਦਿਨ ਹੋ ਗਏ, ਛੇ ਮਹੀਨੇ ਦਾ ਬੱਚਾ ਹੋਵੇ ਜੀ, ਦੁੱਧ ਨਾ ਉਹਨੂੰ ਪਿਲਾਈਏ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਮੰਗਦੇ ਹਾਂ।
ਹੂੰ
ਵੀ ਜੇ ਰਿਪੋਰਟ ਨਾ ਠੀਕ ਠੀਕ ਕਰ।
ਇਹਦਾ ਹਸਪਤਾਲ ਤਾਂ ਪੂਰਾ ਹੋ ਗਿਆ ਜਦ ਕਿਹਾ ਨੇ ਮੈਨੂੰ।
ਦੇਖ ਲਓ ਜੀ,
ਫਿਰ ਮੈਂ ਲੈ ਕੇ ਹਿੱਲੀ ਨਹੀਂ ਹੈਗੀ। ਮੈਂ ਕਿਹਾ ਬੱਚਾ ਤੇ ਮੇਰਾ ਪੂਰਾ ਹੋ ਗਿਆ, ਮੈਂ ਕਿਉਂ ਲੈ ਕੇ ਹਿੱਲਾਂ ਇਹਨੂੰ?
ਸੱਤ ਵਜੇ ਡੈਡ ਹੋ ਗਿਆ ਜੀ।
ਕਿ ਵੀ ਲੈ ਜਾਣ, ਵੀ ਲੈ ਜਾਣ। ਹੁਣ ਵੀ ਇਹ ਨਾ ਜਾ ਕੇ ਨਾ ਡਾਕਟਰ ਉੱਧਰ ਲੁੱਕ ਕੇ ਬਹਿ ਗਿਆ, ਇਹ ਸਾਰੇ ਗੱਡੀਆਂ ਦੇ ਵਿੱਚ ਬਹਿ ਗਏ। ਮੈਂ ਇਕੱਲੀ ਹੋਈ ਜਾ ਕੇ ਮੈਂ ਡਾਕਟਰ
ਸਾਹਮਣੇ ਨਹੀਂ ਆ ਰਹੇ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ, ਕਿੱਥੋਂ ਦੇ?
ਮਹਿਮੂਦਪੁਰ ਪਿੰਡ ਆ, ਮੈਂ ਇਕੱਲੀ ਆ ਜਾ ਕੇ ਮੈਂ ਡਾਕਟਰ ਉੱਧਰ ਖਿੱਚ ਕੇ ਲੈ ਕੇ ਆਈ ਹਾਂ।
ਮਹਿਮੂਦਪੁਰ।
ਮੈਂ ਕਿਹਾ ਰਿਪੋਰਟਾਂ ਫੜਾ ਪਹਿਲਾਂ ਮੇਰੇ ਬੱਚੇ ਦੀਆਂ ਕਿੱਥੇ ਨਹੀਂ ਹੈ। ਇਹਨਾਂ ਨੇ ਤਾਂ ਨਹੀਂ ਸਾਰੇ ਨੇ ਖੇਲੀ ਕਰਤੀ ਸੀਗੀ ਤੇ ਸਾਰੇ ਬਹਿ ਗਏ ਸੀਗੇ ਮੁੰਡੇ ਨੂੰ ਲੈ ਕੇ ਗੱਡੀ 'ਚ। ਪਰ ਇਹ ਫਿਰ ਰਿਪੋਰਟ ਦੇ ਉੱਤੇ ਆਪਦਾ ਆ- ਆਪ ਆਪ ਪਤਾ ਲੈ ਫਰਜ਼ ਲਿਖ ਕੇ ਵੀ ਨਹੀਂ ਸੀ ਦੇ ਰਿਹਾ ਸੀਗਾ। ਅਸੀਂ ਨੇ ਬਹੁਤ ਔਖਾ ਲਿਖਵਾਇਆ ਵਾ ਵੀ ਇੱਥੇ ਹੀ ਬੱਚੇ ਦਾ ਇਲਾਜ ਕਰਾਇਆ, ਇੱਥੇ ਹੀ ਅਸੀਂ ਬੱਚਾ ਲੈ ਕੇ ਆਏ, ਇੰਨੀ ਤਰੀਕ ਤੋਂ ਲੈ ਕੇ ਆਏ। ਇਹ ਕਹਿੰਦਾ ਮੈਂ ਕੁਝ ਵੀ ਨਹੀਂ ਲਿਖ ਕੇ ਦੇਣਾ।
ਨਹੀਂ ਨਹੀਂ ਸਮਝ ਆ ਰਿਹਾ, ਤੁਸੀਂ ਰੈਫਰ ਕਰ ਦੋ, ਸਾਨੂੰ ਦੁੱਖ ਹੀ ਨਹੀਂ ਜੀ।
ਕਿਉਂ ਨਹੀਂ ਲਿਖ ਕੇ ਦੇ ਰਿਹਾ? ਤੇ ਜ਼ਿਆਦਾ ਦਾ ਇਲਾਜ ਸਹੀ ਸੀਗਾ, ਕਿਉਂ ਨਹੀਂ ਲਿਖ ਕੇ ਦੇ ਰਿਹਾ ਫਿਰ?
ਮੈਂ ਕਹਿੰਦੀ ਵੀ ਇਹ ਬੰਦੇ ਦੀ ਸਰਕਾਰੀ ਡਿਊਟੀ ਵੀ ਜਾਣੀ ਚਾਹੀਦੀ। ਇਹ ਅੱਛਾ ਸਰਕਾਰ ਜ- ਜਾ ਕੇ ਹਸਪੀਟਲ ਦੇ ਵਿੱਚ ਡਿਊਟੀ ਦਿੰਦਾ, ਡਿਊਟੀ ਦਿੰਦੇ ਨੇਗੇ ਹਸਪੀਟਲ ਵਿੱਚ, ਸਰਕਾਰੀ ਡਾਕਟਰ ਨੇਗੇ, ਖੰਨੇ ਹਸਪੀਟਲ ਦੇ ਵਿੱਚ ਬੈਠਦੇ ਨੇ।
ਉੱਥੇ ਇਲਾਜ ਕੀ ਕਰਦੇ ਹੋਣੇ ਨੇ ਜੀ, ਜਦ ਇਹਨੂੰ ਬੱਚੇ ਨੂੰ ਸਮਝ ਨਹੀਂ ਆਈ ਹੈਗੀ।
ਇਹਨਾਂ ਕੋਲ ਸਿਰਫ ਇੱਕ ਦੂ- ਇੱਕ ਉਹ ਆਉਂਦੀ ਆ, ਕੀ ਹੁੰਦੀ, ਸਟਾਫ ਮੈਂਬਰ ਇੱਕ ਆਉਂਦਾ, ਸਟਾਫ ਨਰਸ ਇਹਨਾਂ ਕੋਲ ਇੱਕ ਹੁੰਦੀ ਆ, ਉਹੀ ਇਹਨਾਂ ਨੂੰ ਸਟੀਮ ਵੀ ਨਹੀਂ ਦੇਣੀ ਆਉਂਦੀ ਹੈਗੀ ਬੱਚਿਆਂ ਨੂੰ।
ਸਟਾਫ ਨਰਸ।
ਸਾ- ਸਾਨੂੰ ਇਹਦੇ ਕਿ ਬਾਬੇ ਲੈ ਫੈਟ ਸੱਚ ਚਲੀ ਜਾਂਦੀ ਸੀ, ਸਟੀਮ ਦੇ ਦਿਓ ਜੀ, ਲੈ ਫੜੋ। ਅਸੀਂ ਦੱਸੋ, ਸਾ- ਸਾਨੂੰ ਕਿਸੇ ਆਕਸੀਜਨ ਦਾ ਨਹੀਂ ਪਤਾ। ਮੈਂ ਅਣਪਛਾ ਮੈਨੂੰ
ਇਹਦਾ ਹਸਪਤਾਲ ਬੰਦ ਹੋਣਾ ਚਾਹੀਦਾ, ਸਾਡਾ ਇਨਸਾਫ ਇਹ ਤੋਂ ਉੱਤੇ ਜੀ ਕੋਈ ਨਹੀਂ ਹੈਗਾ। ਹਸਪਤਾਲ ਬੰਦ ਨਹੀਂ, ਅੱਜ ਸਾਡਾ ਮਰ ਗਿਆ, ਕੱਲ੍ਹ ਨੂੰ ਕਿਸੇ ਹੋਰ ਦਾ ਮਾਰ ਦੂਗਾ ਜੀ।
ਮੈਂ ਸਾਰੇ ਬੱਚੇ ਭੇਜਤੇ ਮੈਂ ਇੱਥੋਂ।
ਕੱਲ ਪਲਸ ਰੇਟ ਡਾਊਨ ਹੋ ਗਿਆ, ਮੈਂ ਆ ਕੇ ਦੱਸਿਆ, ਮੈਂ ਕਿਹਾ ਭੈਣੇ ਪਲਸ ਰੇਟ ਡਾਕਟਰ ਸਾਹਿਬ ਡਾਊਨ ਹੋ ਰਿਹਾ। ਕਹਿੰਦਾ ਜੀ ਇੰਨੇ ਰਿਸ਼ਤੇਦਾਰ ਨਹੀਂ ਆਉਣੇ, ਬਾਹਰ ਕੱਢੋ। ਸਾਨੂੰ ਅੱਧਾ ਘੰਟਾ ਵੀ ਨਹੀਂ ਅੰਦਰ ਬੈਠਣ ਦਿੱਤਾ ਹੈਗਾ। ਸਾਡੇ ਸ- ਰਿਸ਼ਤੇਦਾਰ ਗੱਡੀਆਂ 'ਚ ਬੈਠ ਬੈਠ ਕੇ ਮੁੜਦੇ ਰਹੇ ਨੇ। ਜਿਹਨੂੰ ਤਕਲੀਫ ਹੋਊ ਉਹੀ ਆਊਗਾ ਮਿਲਣ। ਇਹਦੀ ਮਾਂ ਟੁੱਟ ਟੁੱਟ ਪੈਂਦੀ ਆ, ਉਹਨੂੰ ਹੁਣ ਬਾਹਰ ਕੱਢਣ ਲੈ, ਮੈਂ ਉਹਦੇ ਜੇ ਨਾ ਘੜੀਸਾ ਪਾਵਾਂ ਇੱਥੇ। ਉਹਨੂੰ ਪੁੱਛੋ ਜਾ ਕੇ ਕਿਹਦਾ ਨਹੀਂ ਮਿਲਣ ਆਉਂਦਾ ਹੈਗਾ ਜੀ। ਸਾਨੂੰ ਪਤਾ ਨਾ ਇੰਨੇ ਸਾਲਾਂ ਬਾਅਦ, ਅਠਾਰਾਂ ਸਾਲਾਂ ਬਾਅਦ ਅਸੀਂ ਜਵਾਕ ਦੇਖਿਆ ਵਾ। ਪੁੱਛ ਕੇ ਦੇਖੋ ਜੀ ਮਾਂ ਨੂੰ ਜਿਹਦਾ ਢਿੱਡ ਚੋਂ ਜਵਾਕ ਜਣ ਕੇ ਛੱਟਿਆ ਜੀ ਨੇ। ਇਹਨਾਂ ਦੇ ਵਰਗੇ ਤਾਂ ਮਿੰਟ ਜੀ ਕਹਿੰਦੇ ਨੇ ਲੈ ਜਾਓ ਜੀ, ਰੈਫਰ ਕਰਤਾ। ਇਹ ਪਰਸੋਂ ਦਾ ਰੈਫਰ ਕਰ, ਚੌਥੇ ਦਾ ਰੈਫਰ ਕਰ, ਯਾਰ ਪਤਾ ਸੀਗਾ।
ਇਹਨੇ ਮੈਨੂੰ ਅੱਜ ਕਿਹਾ,
ਉੱਤੇ ਜੀ ਕਹਿੰਦਾ ਆਪਰੇਸ਼ਨ ਕਰੂੰਗਾ ਮੈਂ, ਮੇਰੇ ਕੋਲ ਹੀਲਾ ਨਹੀਂ ਹੈਗਾ।
ਇਹਨੇ
ਪੈਪ ਇੱਕ ਅਰੇਂਜਮੈਂਟ ਨਹੀਂ ਹੋਈ ਹੈਗੀ ਜਿਹੜੀ ਅੰਦਰੋਂ ਸਾਫ਼ ਕਰਦੀ ਹੈ ਜੀ, ਪੈਪ ਨਹੀਂ ਇਹ ਤੋਂ ਅਰੇਂਜਮੈਂਟ ਹੋਇਆ। ਹੋਰ ਕੀ ਕਰ ਲੂ ਬੰਦਾ, ਤੁਸੀਂ ਇਹ ਦੱਸੋ, ਜਿਹੜਾ ਬੰਦਾ ਇੱਕ ਪਾਈਪ ਦਾ ਅਰੇਂਜਮੈਂਟ ਨਹੀਂ ਕਰ ਸਕਦਾ।
ਇਹਨੇ ਇਹਨੇ ਮੈਨੂੰ ਅੱਜ।
ਹਾਂਜੀ ਡਾਕਟਰ ਸਾਹਿਬ, ਆਏ ਹੋ ਉਰੇ, ਕੀ ਇਹ ਇੱਥੇ?
ਦੇਖੋ, ਮੈਂ ਐਜ਼ ਏ ਕੁਲੀਗ ਇਹਨਾਂ ਦੇ ਆਇਆ ਹੈਗਾ, ਪਤਾ ਲੱਗਿਆ। ਬਾਕੀ ਹਾਲੀ ਮੇਰੀ ਡਿਟੇਲ 'ਚ ਗੱਲ ਨਹੀਂ ਹੋਈ ਹੈਗੀ। ਜੋ ਮਤਲਬ ਸਾਹਮਣੇ ਆਏਗਾ, ਅਸੀਂ ਆਪ ਖੁਦ ਦੁਖੀ ਹੈਗੇ ਆ ਕਿ ਦੇਖ ਰਹੇ ਹੈਗੇ ਆ ਵੀ ਕੋਈ ਪੇਰੈਂਟਸ ਦੇ ਨਾਲ ਹੈਗੇ ਆ। ਅਸੀਂ ਤੁਹਾਨੂੰ ਵੀ ਕੋਆਪਰੇਟ ਕਰਾਂਗੇ, ਤੁਸੀਂ ਵੀ ਕੋਆਪਰੇਟ ਕਰੋ। ਜਿਹੜੀ ਗੱਲ ਜਿੰਨੀ ਹੈ ਡਾਕਟਰ ਨਾਲ ਗੱਲ ਕਰਕੇ ਅਸੀਂ ਦੇਖਾਂਗੇ ਵੀ ਕੋਈ ਅਣਗਹਿਲੀ ਹੈ, ਕੋਈ ਘਾਟ ਹੋਈ ਹੈ, ਕੋਈ ਟਰੀਟਮੈਂਟ ਜਾਂ ਬੱਚੇ ਦੀ ਬਿਮਾਰੀ ਇਹੋ ਜਿਹੀ ਸੀ ਜਿਹੜੀ ਬਚਾਇਆ ਨਹੀਂ ਜਾ ਸਕਿਆ। ਥੋੜ੍ਹਾ ਜਿਹਾ ਇਸ
ਉਹ ਡਾਕਟਰ ਸਾਹਿਬ, ਉਹਨਾਂ ਦਾ ਕਹਿਣਾ ਹੈ ਵੀ ਇਹ ਜਿਹੜੀਆਂ ਰਿਪੋਰਟਾਂ ਕਰਾਈਆਂ ਨੇ ਗੀਆਂ, ਵੀ ਇਹ ਡਾਕਟਰ ਜਿਹੜੇ ਦੇਖ ਰਹੇ ਨੇ, ਬੱਚੇ ਦੀ ਟਰੀਟਮੈਂਟ ਕਰ ਰਹੇ ਨੇ, ਇਹ ਕਹਿ ਰਹੇ ਨੇ ਠੀਕ ਨੇ, ਵੀ ਦੂਆ ਡਾਕਟਰ ਕਹਿ ਰਿਹਾ ਠੀਕ ਨਹੀਂ ਹੈਗੀ।
ਦੇਖੋ, ਪਲੀਜ਼ ਇਸ ਚੀਜ਼ 'ਤੇ ਮੈਨੂੰ ਨਾ ਲਾਓ, ਕਿਉਂਕਿ ਮੈਂ ਕੋਈ ਜਿਹੜੀ ਕਾਰਵਾਈ ਕਰਨੀ ਹੈ ਕਿਸੇ ਨੇ ਕਾਨੂੰਨੀ ਕਰ ਲਵੇ। ਅਸੀਂ ਬੱਚੇ ਦੇ ਉਹਦੀ ਮ੍ਰਿਤੂ 'ਤੇ ਉਹਦੇ ਪੇਰੈਂਟਸ ਨਾਲ ਦੁੱਖ ਦੇ ਵਿੱਚ ਪੂਰੇ ਦੁਖੀ ਹੈਗੇ ਆ ਕਿ ਜਿੰਨਾ ਉਹਨਾਂ ਨੂੰ ਦੁੱਖ ਹੁੰਦਾ, ਇੱਕ ਡਾਕਟਰ ਜਦੋਂ ਮਰੀਜ਼ ਲੂਜ਼ ਕਰਦਾ, ਉਹਨੂੰ ਉਹਨਾਂ ਤੋਂ ਸੌ ਗੁਣਾ ਦੁੱਖ ਦਰਦ ਹੁੰਦਾ।
ਉਹਨਾਂ ਦਾ ਕਹਿਣਾ ਡਾਕਟਰ ਸਾਹਿਬ ਵੀ ਜੇ ਇਹਨਾਂ ਨੂੰ ਪਤਾ ਸੀ ਡਾਕਟਰ ਸਾਹਿਬ ਨੂੰ ਵੀ ਬੱਚੇ ਦੀ ਪ੍ਰੋਬਲਮ ਵੀ ਰੈਫਰ ਕਰ ਦੇ ਕਰ ਦੇਣ, ਵੀ ਇਹਨਾਂ ਨੇ ਰੈਫਰ ਨਹੀਂ ਕੀਤਾ।
ਦੇਖੋ, ਜੇ ਕਿਸੇ ਦਾ ਕੋਈ ਕਹਿਣਾ ਹੈ, ਦੇਖੋ ਮੈਨੂੰ ਨਹੀਂ ਪਤਾ। ਦੇਖੋ, ਜੇ ਜੇ ਡਾਕਟਰ ਨੂੰ ਪਤਾ ਲੱਗ ਜਾਏ ਵੀ ਇਹ ਮਰੀਜ਼ ਹੁਣ ਮੇਰੇ ਤੋਂ ਨਹੀਂ ਬਚਣ ਲਾਸਟ ਹੈ, ਉਹ ਕੋਈ ਵੀ ਨਹੀਂ ਰੱਖਦਾ ਹੈਗਾ। ਇਸ ਹੋਪ 'ਤੇ ਹੀ ਰੱਖਦਾ ਵੀ ਇਹ ਬੱਚਾ ਠੀਕ ਹੋ ਜਾਏਗਾ ਜਾਂ ਇਹ ਮਰੀਜ਼ ਠੀਕ ਹੋ ਜਾਏਗਾ। ਇਸ ਬਾਰੇ ਦੇਖੋ ਮੈਂ ਕਮੈਂਟ ਕਰ ਨਹੀਂ ਸਕਦਾ।
ਨਹੀਂ, ਉਹਨਾਂ ਦਾ ਤਾਂ ਸਿੱਧਾ ਹੀ ਐਲੀਗੇਸ਼ਨ ਆ ਵੀ ਮਾਰੀ ਇਹਨਾਂ ਨੇ ਬੱਚੇ।
ਹਾਂਜੀ, ਹੋ ਸਕਦਾ ਕੋਈ ਡਾਕਟਰ ਮਾਰੂਗਾ ਬੱਚੇ ਨੂੰ।
ਤੇ ਇਸ ਤਰ੍ਹਾਂ ਦੀ ਗੱਲ ਇਸ ਇਸ ਕੋਈ ਕੋਈ ਨਹੀਂ ਹੁੰਦਾ। ਦੇਖੋ, ਅੱਜ ਇਹ ਗੱਲ ਕਰਨੀ ਮਤਲਬ ਕਮ ਸੇ ਕਮ ਮੈਨੂੰ ਤਾਂ ਨਹੀਂ ਲੱਗਦੀ ਠੀਕ ਵੀ ਕੋਈ ਡਾਕਟਰ ਮਾਰੇਗਾ, ਕਿਉਂਕਿ ਵੈਰ ਥੋੜ੍ਹਾ ਹੁੰਦਾ ਕੋਈ ਲੈ ਕੇ ਜਾਂਦਾ ਕਿਸੇ ਨੂੰ, ਠੀਕ ਹੈ ਨਾ? ਤੁਸੀਂ
ਇੱਕ ਡਾਕਟਰ ਸਾਹਿਬ ਹੋਰ ਆਲਮੋਸਟ ਯਾਨੀ ਕਿ ਸਰ ਗੌਰਮੈਂਟ ਦੀਆਂ ਹਦਾਇਤਾਂ ਹੈਗੀਆਂ ਨੇ ਵੀ ਜੋ ਸਰਕਾਰੀ ਇੰਪਲਾਈ ਡਾਕਟਰ ਹੈਗਾ, ਉਹ ਪ੍ਰਾਈਵੇਟ ਟਰੀਟਮੈਂਟ ਨਹੀਂ ਕਰ ਸਕਦਾ।
ਦੇਖੋ, ਮੈਨੂੰ ਨਹੀਂ ਪਤਾ ਉਹ ਹੈ ਕਿ ਨਹੀਂ ਹੈ ਕੁਛ ਵੀ। ਇਹਨਾਂ ਚੀਜ਼ਾਂ ਜਿਹੜੇ ਤੁਸੀਂ ਇਹ ਤੇ ਮੇਰੇ ਨਾਲ ਜ਼ਿਆਦਾ ਤੁਹਾਡੀ ਨੌਲੇਜ ਹੋਏਗੀ ਕਿ ਕੌਣ ਕੀ ਹੈ, ਕੌਣ ਨਹੀਂ ਹੈਗਾ, ਠੀਕ ਹੈ ਨਾ? ਟੈਕਨੀਕਲ ਮੈਨੂੰ ਨਹੀਂ ਪਤਾ। ਮੈਂ ਤਾਂ ਐਜ਼ ਏ ਕੁਲੀਗ, ਦੇਖੋ ਜਿਸ ਤਰ੍ਹਾਂ ਤੁਸੀਂ ਮੀਡੀਆ ਵਾਲੇ ਇੱਕ ਚੈਨਲ ਦੂਜਾ ਚੈਨਲ 'ਚ ਕਰ ਰਹੇ ਹੈਗੇ ਆਪਣਾ ਕੰਮ, ਅਸੀਂ ਵੀ ਐਜ਼ ਏ ਕੁਲੀਗ ਜਿਹੜੇ ਹੈਗੇ ਆ, ਕਿਸੇ ਨੂੰ ਕੋਈ ਹੁੰਦੇ ਆ ਤੇ ਉਹਦੇ ਕੋਲ ਆਉਂਦੇ ਹੈਗੇ ਆ, ਤੇ ਜੋ ਸੱਚਾਈ ਹੋਏਗੀ ਉਹ ਕਾਨੂੰਨੀ ਕਾਰਵਾਈ ਦੇ ਨਾਲ ਜੋ ਪਤਾ ਲੱਗ ਜਾਏਗੀ ਤੇ ਜੋ ਇਨਫੋਰਮੇਸ਼ਨ ਮੇਰੇ ਕੋਲ ਫਰਦਰ ਆਏਗੀ ਤਾਂ ਮੈਂ ਤੁਹਾਨੂੰ ਕੋਆਪਰੇਟ ਕਰਕੇ ਜ਼ਰੂਰ ਦੱਸਾਂ।
ਅ, ਦੇਖੋ, ਹਾਲੇ ਤੱਕ ਸਾਡੇ ਕੋਲ ਕੋਈ ਕੰਪਲੇਂਟ ਤਾਂ ਨਹੀਂ ਆਈ ਇਸ ਰਿਲੇਟਡ। ਕੋਈ ਪੇਸ਼ੈਂਟ ਦੇ ਰਿਲੇਟਿਵਸ ਨੇ ਕੋਈ ਕੰਪਲੇਂਟ ਨਹੀਂ ਕੀਤੀ ਹੈ ਕਿ ਵੀ ਇੱਦਾਂ ਸਰਕਾਰੀ ਡਾਕਟਰ ਉਹਨਾਂ ਦਾ ਇਲਾਜ ਕਰ ਰਿਹਾ ਸੀ। ਜੇ ਉਹ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਦੇ ਵਿੱਚ ਹੈਗਾ ਤੇ ਫਿਰ ਸਰਕਾਰ ਵੱਲੋਂ ਤਾਂ ਕੀ ਕਹਿੰਦੇ ਪ੍ਰੈਕਟਿਸ ਕੀ ਕਹਿੰਦੇ ਅਲਾਊਡ ਨਹੀਂ ਹੈ ਉਹਨੂੰ, ਤੇ ਉਹਦੇ ਖਿਲਾਫ ਫਿਰ ਉੱਚ ਅਧਿਕਾਰੀਆਂ ਨੂੰ ਲਿਖ ਦਿਆਂਗੇ ਸਟ੍ਰਿਕਟ ਐਕਸ਼ਨ ਵਾਸਤੇ।
ਡਾਕਟਰ ਸਾਹਿਬ, ਕੀ ਅੱਜ ਉਹ ਛੁੱਟੀ ਤੇ ਨੇ ਜਾਂ?
ਹਾਂਜੀ ਹਾਂਜੀ ਅੱਜ ਉਹਨਾਂ ਨੇ ਸੀਐਲ ਦਿੱਤੀ ਜੀ। ਉਹ ਆਪਣੇ ਕੋਲ ਕਾਫੀ ਵਧੀਆ ਮਸ਼ੀਨਾਂ ਹੈਗੀਆਂ, ਕੀ ਕਹਿੰਦੇ ਆਟੋਮੈਟਿਕ ਮਸ਼ੀਨਾਂ ਹੈਗੀਆਂ, ਐਕਸਰੇਸ ਹੋ ਰਹੇ ਆਪਣੇ ਕੋਲ, ਅਲਟਰਾਸਾਊਂਡ ਆਪਣੇ ਕੋਲ ਹੋ ਰਿਹਾ, ਸੋਨੋਲੋਜਿਸਟ ਹੈ, ਸੀਟੀ ਸਕੈਨ ਤੁਸੀਂ ਦੇਖੋ ਕ੍ਰਿਸ਼ਨਾ ਦਾ ਕੀ ਕਹਿੰਦੇ ਸਾਡੇ ਕੋਲ ਹੈਗਾ। ਇਸ ਕਰਕੇ ਕੋਈ ਕਮੀ ਤਾਂ ਹੈ ਨਹੀਂ। ਦਵਾਈਆਂ ਦੇ ਪੁਆਇੰਟ ਆਫ View ਦੇ ਨਾਲ ਸੀਐਮ ਸਾਹਿਬ ਦਾ ਜਿਹੜਾ ਹੈਗਾ ਉਪਰਾਲਾ ਹੈ ਕਿ ਵੀ ਹੁਣ ਛੱਬੀ ਜਨਵਰੀ ਤੋਂ ਬਾਅਦ ਚੋਂ ਦਵਾਈਆਂ ਵੀ ਸਾਰੀਆਂ ਹਸਪੀਟਲ ਚੋਂ ਦੇਣੀਆਂ ਹੈਗੀਆਂ, ਤੇ ਜਿਹੜੇ ਈਵਨ ਐਮਪੈਨਲ ਅਸੀਂ ਪ੍ਰਾਈਵੇਟ ਜਿਹੜੇ ਹਸਪੀਟਲ ਹੈਗੇ ਆ, ਪ੍ਰਾਈਵੇਟ ਸਕੈਨ ਸੈਂਟਰਸ ਹੈ, ਉਹਨਾਂ ਨੂੰ ਵੀ ਐਮਪੈਨਲ ਕੀਤਾ ਹੈ। ਜੇ ਕੋਈ ਇੱਥੋਂ ਸਕੈਨ ਲਿਖਾ ਕੇ ਜਾਏਗਾ, ਉਹਨਾਂ ਨੂੰ ਸਰਕਾਰ ਪੇਮੈਂਟ ਕਰੇਗੀ।